ਹਾਂਜੀ, ਅੱਜ ਆਪਾਂ ਬਣਾਵਾਂਗੇ ਭਰਮੀ ਟਿੰਡੋ, ਜਿਹਦੇ ਲਈ ਸਭ ਤੋਂ ਪਹਿਲਾਂ ਆਪਾਂ ਟਿੰਡੋ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਹਦੇ ਚਾਰੇ ਸਾਈਡਾਂ ਨੂੰ ਕੱਟ ਲੈਣਾ ਗਾ। ਚਾਰੇ ਸਾਈਡਾਂ ਨੂੰ ਕੱਟਣ ਤੋਂ ਬਾਅਦ ਆਪਾਂ ਇਹਦਾ ਬਣਾਵਾਂਗੇ ਟਿੰਡੋ ਭਰਮੀ ਬਣਾਉਣ ਵਾਸਤੇ ਮਸਾਲਾ, ਜਿਹਦੇ ਲਈ ਆਪਾਂ ਲਵਾਂਗੇ ਇੱਕ ਚਮਚਾ ਲਾਲ ਮਿਰਚ ਅਤੇ ਇੱਕ ਚਮਚਾ ਹਲਦੀ ਅਤੇ ਇੱਕ ਚਮਚਾ ਲਵਾਂਗੇ ਆਪਾਂ ਮੇਥੀ ਅਤੇ ਅੱਧਾ ਚਮਚਾ ਲਵਾਂਗੇ ਕਾਲੀ ਮਿਰਚ ਅਤੇ ਇੱਕ ਚਮਚਾ ਲਵਾਂਗੇ ਨਮਕ ਦਾ। ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਲਗਭਗ ਦੋ ਤੋਂ ਢਾਈ ਚਮਚੇ ਤੇਲ ਦੇ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਡੋਂਗੇ ਦੇ ਵਿੱਚ ਟਿੰਡੋਆਂ ਪਾ ਕੇ ਬਣਾਇਆ ਹੋਇਆ ਮਸਾਲਾ ਚੰਗੀ ਤਰ੍ਹਾਂ ਟਿੰਡੋਆਂ ਦੇ ਉੱਪਰ ਲਗਾ ਦਿਓ। ਐਨ ਵਧੀਆ ਤੁਸੀਂ ਚੰਗੀ ਤਰ੍ਹਾਂ ਚੰਗੇ ਤਰੀਕੇ ਨਾਲ ਲਗਾ ਦੇਣਾ ਗਾ ਟਿੰਡੋਆਂ ਦੇ ਉੱਪਰ ਸਾਰਾ ਮਸਾਲਾ। ਸਾਰਾ ਮਸਾਲਾ ਲਗਾਉਣ ਤੋਂ ਬਾਅਦ ਪੰਦਰਾਂ ਤੋਂ ਵੀਹ ਮਿੰਟ ਢੱਕ ਕੇ ਰੱਖ ਦਿਓ ਅਤੇ ਫਿਰ ਦੂਜੇ ਪਾਸੇ ਇੱਕ ਕੜਛੀ ਲਓ ਤੇਲ ਦੀ ਅਤੇ ਤੇਲ ਨੂੰ ਕੜਾਹੀ ਦੇ ਵਿੱਚ ਚਾਰੇ ਪਾਸਿਆਂ 'ਤੇ ਲਗਾ ਲਓ। ਚਾਰੇ ਪਾਸਿਆਂ 'ਤੇ ਲਗਾਉਣ ਤੋਂ ਬਾਅਦ ਟਿੰਡੋਆਂ ਇੱਕ ਇੱਕ ਕਰਕੇ ਇਹਦੇ ਵਿੱਚ ਰੱਖੋ। ਘੱਟ ਸੇਕ ਰੱਖਣਾ ਗਾ, ਜ਼ਿਆਦਾ ਸੇਕ ਨਹੀਂ ਰੱਖਣਾ ਹੈਗਾ। ਟਿੰਡੋਆਂ ਨੂੰ ਰੱਖਣ ਤੋਂ ਬਾਅਦ ਦੋ ਤੋਂ ਤਿੰਨ ਮਿੰਟ ਢੱਕ ਕੇ ਰੱਖ ਦਿਓ। ਦੋ ਦੋ ਚਾਰ ਚਾਰ ਮਿੰਟ ਬਾਅਦ ਇਹਦੇ ਵਿੱਚ ਕੜਛੀ ਮਾਰੋ ਤਾਂ ਕਿ ਟਿੰਡੋਆਂ ਨੇ ਜਿਹੜੀਆਂ ਨੀਚੇ ਨਾ ਲੱਗਣ, ਨਹੀਂ ਤਾਂ ਕੌੜਾ ਟੇਸਟ ਆਉਣ ਲੱਗ ਜਾਂਦਾ ਹੈਗਾ ਜੇ ਜ਼ਿਆਦਾ ਨੀਚੇ ਲੱਗ ਜਾਣ। ਦੂਜੇ ਪਾਸੇ ਮਿਕਸੀ ਦੇ ਜੱਗ ਵਿੱਚ ਦੋ ਪਾਓ ਟਮਾਟਰ ਅਤੇ ਦੋ ਤੋਂ ਤਿੰਨ ਲਓ ਪਿਆਜ਼। ਪਿਆਜ਼ਾਂ ਦੇ ਪੀਸ ਕਰਕੇ, ਛੋਟੇ ਛੋਟੇ ਪੀਸ ਕਰਨ ਤੋਂ ਬਾਅਦ ਅਤੇ ਥੋੜ੍ਹਾ ਜਿਹਾ ਪਾਓ ਪਾਣੀ। ਪਾਣੀ ਪਾ ਕੇ ਕਰ ਦਿਓ ਦੋ ਤੋਂ ਤਿੰਨ ਮਿੰਟ ਗ੍ਰੈਂਡ। ਵਧੀਆ ਤਰੀਕੇ ਨਾਲ ਗ੍ਰੈਂਡ ਕਰਕੇ ਸਾਰਾ ਸਮਾਨ ਰੱਖ ਲਓ। ਹਾਂਜੀ, ਗ੍ਰੈਂਡ ਹੋ ਚੁੱਕਿਆ ਦੇਖੋ। ਹੁਣ ਇੱਕ ਕੜਾਹੀ ਦੇ ਵਿੱਚ ਆਪਾਂ ਲਵਾਂਗੇ ਤੇਲ ਅਤੇ ਇਹਦੇ 'ਚ ਪਾਵਾਂਗੇ ਇੱਕ ਚਮਚਾ ਜੀਰੇ ਦਾ। ਜੀਰੇ ਨੂੰ ਥੋੜ੍ਹਾ ਜਿਹਾ ਸੇਕ ਲਵਾਉਣ ਤੋਂ ਬਾਅਦ ਇਹਦੇ 'ਚ ਪਾਓ ਆਪਣਾ ਗ੍ਰੈਂਡ ਕੀਤਾ ਹੋਇਆ ਟਮਾਟਰ ਅਤੇ ਪਿਆਜ਼ ਦਾ ਮਸਾਲਾ। ਟਮਾਟਰ ਦਾ ਪਿਆਜ਼ ਦਾ ਮਸਾਲਾ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਮਿਕਸ ਕਰਨ ਤੋਂ ਬਾਅਦ ਇਹਨੂੰ ਘੱਟ ਸੇਕ 'ਤੇ ਪਕਾ ਲਓ। ਲਓ ਜੀ, ਦੂਜੇ ਪਾਸੇ ਆਪਣੀ ਟਿੰਡੋ ਅੱਸੀ ਨੱਬੇ ਪਰਸੈਂਟ ਬਣ ਕੇ ਤਿਆਰ ਆ ਗਈ। ਲਓ ਜੀ, ਇੱਧਰ ਆਪਣਾ ਮਸਾਲਾ ਪੱਕ ਚੁੱਕਿਆ ਹੈਗਾ। ਹੁਣ ਇਹਦੇ 'ਚ ਆਪਾਂ ਪਾਵਾਂਗੇ ਨਮਕ, ਹਲਦੀ, ਮਿਰਚ ਅਤੇ ਮੇਥੀ ਪਾਊਡਰ। ਥੋੜ੍ਹਾ ਥੋੜ੍ਹਾ ਪਾਉਣਾ ਗਾ ਬਿਲਕੁਲ। ਥੋੜ੍ਹਾ ਥੋੜ੍ਹਾ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇੱਕ ਗਲਾਸ ਪਾਓ ਪਾਣੀ ਦਾ।
ਇੱਕ ਗਲਾਸ ਪਾਣੀ ਦਾ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਇਹਨੂੰ ਸੇਕ ਲਵਾ ਲਓ। ਸੇਕ ਲਵਾਉਣ ਤੋਂ ਬਾਅਦ ਇਹਦੇ ਵਿੱਚ ਪਾਓ ਥੋੜ੍ਹੀ ਜਿਹੀ ਕਰੀਮ। ਮੇਰੇ ਕੋਲ ਅਮੁੱਲ ਕਰੀਮ ਸੀ, ਮੈਂ ਤਾਂ ਕਰਕੇ ਅਮੁੱਲ ਦੀ ਵਰਤ ਲਈ। ਤੁਸੀਂ ਆਪਣੇ ਘਰ ਵਾਲੀ ਕਰੀਮ ਵੀ ਵਰਤ ਸਕਦੇ ਹੋ, ਜਿੱਦਾਂ ਮਲਾਈ ਵਗੈਰਾ ਵੀ ਪਾ ਸਕਦੇ ਹੋ।
Oi,
ਹੁਣ ਇਹਨੂੰ ਚੰਗੀ ਤਰ੍ਹਾਂ ਪੰਜ ਤੋਂ ਸੱਤ ਮਿੰਟ ਪਕਾ ਲੈਣਾ ਗਾ ਵਧੀਆ। ਲਓ ਜੀ, ਮਸਾਲਾ ਪੱਕ ਚੁੱਕਿਆ ਹੈਗਾ ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਿੰਡੋਆਂ। ਟਿੰਡੋਆਂ ਨੂੰ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਹਾਂਜੀ, ਮਿਕਸ ਕਰਨ ਤੋਂ ਬਾਅਦ ਤਿੰਨ ਤੋਂ ਚਾਰ ਮਿੰਟ ਵਧੀਆ ਸੇਕ ਲਵਾਓ, ਤਾਂ ਕਿ ਜਿਹੜਾ ਥੋੜ੍ਹਾ ਮੋਟਾ ਕੱਚਾ ਪਾਣਾ ਉਹ ਵੀ ਪ੍ਰੋਪਰ ਤਰੀਕੇ ਨਾਲ ਪੱਕ ਜਾਵੇ। ਹੁਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਧਨੀਆ। ਧਨੀਆ ਪਾਉਣ ਤੋਂ ਬਾਅਦ ਮਿਕਸ ਕਰ ਲਓ ਵਧੀਆ। ਹੁਣ ਆਪਣੀ ਟਿੰਡੋ ਪ੍ਰੋਪਰ ਤਰੀਕੇ ਨਾਲ ਵਧੀਆ ਬਣ ਕੇ ਤਿਆਰ ਆ, ਦੇਖੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਪੇਜ ਨੂੰ ਕਰ ਲਓ ਫੋਲੋ।